ਪਿੱਛੇ ਪਿੱਛੇ ਥੋੜਾ ਪਿੱਛੇ ਪਿੱਛੇ।
ਕਰਕੇ ਮੈਂ ਆੜ੍ਹਤ ਤੇ ਲਵਾਉਣਾ ਹੈ।
ਬੁਲਾਉਣਾ ਤੈਨੂੰ।
ਕੋਈ ਆਪਾਂ ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ ਕਰਾਵਾਂਗੇ।
ਮੰਡੀ ਦੇ ਵਿੱਚ ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ, ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ ਮੰਡੀ 'ਚ।
ਮੈਂ ਕੋਈ ਨਹੀਂ,
ਸਾਡੀ ਪਹੁੰਚੇ ਵੀ ਹੈ।
ਬਿੱਟੂ ਗੱਲ ਕਰ ਕੋਈ
ਅਸੀਂ ਐਂ ਦੱਸੋ, ਅਸੀਂ ਪੈਰੀ ਹੱਥ ਕਿੰਦੇ ਲਾਉਣੇ ਆ?
ਤੁਸੀਂ ਹਾਂ, ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ, ਆਪਾਂ ਗੱਲ ਕਰ ਯਾਰ ਗੱਲ।
ਬੋਲ ਕੇ ਮੜਾ ਹੱਲ ਕਰ ਦਿਓ ਯਾਰ, ਕਾ ਕਰ ਦਿਓ, ਕੋਈ ਨਹੀਂ ਗੱਲ ਕਿੱਡੀ ਗੱਲ।
ਅਸੀਂ ਤਾਂ ਦੱਸੋ ਅਨਮੋਲ ਜੀ, ਪੈਰੀ ਹੱਥ ਕਿੰਦੇ ਲਾਉਣੇ ਆ?
ਵੀਰੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਆਪਾਂ ਬੈਠ ਕੇ ਆਪਾਂ ਗੱਲ ਕਰਦੇ ਹਾਂ, ਆਰਾਮ ਨਾਲ ਗੱਲ ਕਰਕੇ ਤੁਹਾਡਾ ਮਸਲਾ ਹੱਲ ਹੋਊਗਾ ਬਸ।
ਹਾਂ, ਆਹ ਗੱਲ ਜਿਹੜੀ ਕਰਨਾ ਹੁਣ ਬਸ ਮਸਲਾ ਹੁਣ ਚੁੱਪ ਕਰ ਜਾ।
ਮੈਂ ਮੈਂ ਕਰੂੰਗਾ, ਮੈਂ ਕਰੂੰਗਾ ਅਸੀਂ ਵੋਟਾਂ ਦਿੱਤੀਆਂ, ਸੌ ਖਾ ਸਕਦੇ ਜਿਵੇਂ ਚੇਅਰਮੈਨ ਸਾਹਿਬ ਕਹਿੰਦੇ ਨਾ ਪਾਇਓ। ਨਹੀਂ ਨਹੀਂ ਨਹੀਂ,
ਅਸੀਂ ਪ੍ਰਧਾਨ ਇਹ ਅਸੀਂ ਪ੍ਰਧਾਨ ਨੂੰ ਵੋਟ ਨਾ ਪਾਈ ਹੋਵੇ, ਜੇ ਅਸੀਂ ਪ੍ਰਧਾਨ ਨੂੰ ਵੋਟਾਂ ਪਾਈਆਂ ਪਾਈ ਯਾਰ।
ਇਹ ਨਹੀਂ, ਮੇਰੀ ਗੱਲ ਸੁਣੋ,
ਚਲੋ ਇਹਨਾਂ ਨੂੰ
ਆਪਾਂ ਕਰਾਂਗੇ, ਆਪਾਂ ਕਰਾਂਗੇ ਤੁਹਾਡਾ
ਹੁਣ ਤੁਹਾਨੂੰ ਹੁਣ ਤੁਹਾਨੂੰ ਖਿੱਚ ਕੇ ਲੈ ਕੇ ਜਾਂਦਾ ਇਹ। ਅੱਛਾ, ਮੈਂ ਗੱਲ ਕਰ ਰਿਹਾ
ਭਾਈ ਆਪਾਂ ਮੇਰੀ ਗੱਲ ਸੁਣੋ, ਕੋਈ ਜਗ੍ਹਾ ਮੈਂ ਮੇਰੀ ਗੱਲ
ਧਾਲੀਵਾਲ ਸਾਹਿਬ, ਕਿਹੜੇ ਬੰਦੇ ਨੇ ਦਾਈ ਬਣਾਈ ਹੈ?
ਮੇਰੀ
ਮੈਂ ਕਹਿੰਦਾ ਸੀ ਅਸੀਂ ਸਪੀਕਰ ਸਾਹਿਬ ਨੂੰ ਕੱਲ ਸਾਰੀ ਗੱਲ ਦੱਸੀ। ਮੈਂ ਕਹਿੰਦਾ ਜ਼ਿਮੀਂਦਾਰਾਂ ਦੇ ਘਰੇ ਜਾ ਕੇ ਕਹਿੰਦਾ ਬਿੱਟੂ ਦੀ ਆੜਤ ਤੋਂ ਹਟ ਜਾ, ਮੈਂ ਆੜਤ ਲਵਾ ਦਿੰਦਾ। ਇਹ ਗੱਲ ਬਣੀ ਯਾਰ ਕੋਈ? ਰਾਤੀ ਦਸ ਵਜੇ ਮੇਰੀ ਮੰਡੀ ਗਏ ਆ ਇਹ।
ਗੱਲ।